ਆਹ ਦੇਖੋ ਮਿੱਤਰੋ, ਸੜਕ ਉੱਤੇ ਟਰਾਲਾ ਜੋ ਉਹ ਪਾਸੇ ਤੇ ਬਹਿ ਗਿਆ ਹੈਗਾ ਮਿੱਟੀ ਦੇ ਵਿੱਚ, ਜੋ ਕਿ ਸੜਕਾਂ ਦੇ ਆਸੇ-ਪਾਸੇ ਜੋ ਮਿੱਟੀ ਨੂੰ ਚੰਗੀ ਤਰ੍ਹਾਂ ਕੁੱਟਿਆ ਨਹੀਂ ਜਾਂਦਾ ਗਾ, ਜੋ ਕਿ ਸੜਕਾਂ ਦੇ ਆਸੇ-ਪਾਸੇ ਜੋ ਐਡੇ ਐਡੇ ਤੁਹਾਨੂੰ ਪਤਾ ਹੀ ਆ ਹੌਲ ਬਣਾਏ ਹੈਗੇ ਆ, ਤੇ ਉਹਨਾਂ ਦੇ ਵਿੱਚ ਟਰਾਲਾ ਬਹਿ ਗਿਆ। ਦੇਖੋ, ਹੁਣ ਉਹ ਮਸ਼ੀਨ ਜੋ ਕਿ ਕੱਢਣ ਆਈ ਆ, ਚੱਕਤਾ। ਦੇਖੋ ਯਾਰ, ਇਹ ਥੋੜ੍ਹਾ ਜਿਹਾ ਨਾ ਸਰਕਾਰਾਂ ਨੂੰ ਜੋ ਕਿ ਚਾਹੀਦਾ ਹੈਗਾ ਵੀ ਚੰਗੀ ਤਰ੍ਹਾਂ ਲੇਬਰ ਤੋਂ ਜਾਂ ਕੋਈ ਵੀ ਕੰਮਕਾਰ ਚੰਗੀ ਤਰ੍ਹਾਂ ਕਰਵਾਉਣ, ਜੋ ਕਿ ਇਹ ਨੁਕਸਾਨ ਤੋਂ ਬਚਿਆ ਜਾ ਸਕੇ। ਇਹ ਜ਼ਰੂਰੀ ਆ ਬਈ। ਇਹ ਤਾਂ ਬਈ ਕ੍ਰੇਨ ਨੇ ਆ ਕੇ ਤੇ ਚੱਕਤਾ, ਨਹੀਂ ਤਾਂ ਬਹੁਤ ਭਰਿਆ ਹੋਇਆ ਸੀਗਾ ਤੇ ਬਹੁਤ ਨੁਕਸਾਨ ਵੀ ਹੋਣਾ ਸੀਗਾ। ਤੇ ਇਸੇ ਕਰਕੇ ਇਹ ਥੋੜ੍ਹਾ ਜਿਹਾ ਨਾ ਮਜ਼ਬੂਤੀ ਦੇ ਨਾਲ ਕੰਮ ਹੋਣੇ ਚਾਹੀਦੇ ਆ ਜੋ ਸੜਕਾਂ ਵਾਲੇ ਨੇ, ਇਹ ਬਹੁਤ ਜ਼ਰੂਰੀ ਆ ਬਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।